ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ ਚੈਨਲ FATEH dairy farm ਦੇ ਵਿੱਚ, ਜਿਹੜੀ ਆਪਾਂ ਅੱਜ ਵੀਡਿਓ ਬਣਾਉਣ ਜਾ ਰਹੇ ਹਾਂ। ਇਹ ਵੀਡਿਓ ਹੈਗੀ ਆ ਪਿੰਡ ਰਣ ਸਿੰਘ, ਜ਼ਿਲ੍ਹਾ Tarn Taran। ਅੱਜ ਕਿਸਾਨ ਵੀਰੋ ਤਿੰਨ ਮੱਝਾਂ ਵਿਕਾਊ ਨੇ। ਤੇ ਕਿਸਾਨ ਵੀਰੋ ਬੇਨਤੀ ਆ ਕਿ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਨਾਲ ਲੱਗਦੇ ਬੈਲ ਆਈਕਨ ਨੂੰ ਦਬਾ ਦਿਓ ਤਾਂ ਕਿ ਆਉਣ ਵਾਲੀ ਹਰ ਵੀਡਿਓ ਤੁਹਾਡੇ ਤੱਕ ਪਹੁੰਚ ਸਕੇ। ਧੰਨਵਾਦ ਜੀ। ਆਓ ਆਪਾਂ ਵੀਡਿਓ ਸ਼ੁਰੂ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ।
ਬਾਈ ਜੀ ਆਪਣਾ ਐਡਰੈਸ ਦੱਸੋ।
ਪੰਡੋਰੀ ਰਣ ਸਿੰਘ ਹੈ ਜੀ, ਜ਼ਿਲ੍ਹਾ Tarn Taran ਜੀ।
ਹਾਂਜੀ ਹਾਂਜੀ ਹਾਂਜੀ, ਤੇ ਮੋਬਾਈਲ ਨੰਬਰ ਬੋਲਿਓ।
98724 75157।
ਠੀਕ ਹੈ ਜੀ। ਤੇ WhatsApp number ਕੀ ਆਪਣੇ ਜੀ?
ਇਹੋ ਹੀ ਹੈ ਜੀ।
ਠੀਕ ਹੈ ਜੀ, ਦੁਬਾਰਾ ਫੇਰ ਬੋਲਿਓ।
98724 75157।
ਠੀਕ ਹੈ ਜੀ। ਆ ਵੀਰ ਜੀ, ਜਿਹੜੀ ਪਹਿਲੀ ਮੱਝ ਜਿਹੜੀ, ਇਹਦਾ ਰਿਕਾਰਡ ਕੀ ਦੱਸੋ ਮਾੜਾ ਜਿਹਾ।
ਹਾਂਜੀ, ਇਹ ਢਾਲੀ ਮਹਿੰ ਹੈ ਜੀ।
ਹਾਂਜੀ ਹਾਂਜੀ,
ਉਹ 16-17 ਕਿਲੋ ਦੀ ਗਰੰਟੀ ਹੈ ਜੀ।
ਠੀਕ ਹੈ ਜੀ। ਸੂਆ ਕਿੰਨਵਾਂ ਜੀ?
ਸੂਆ ਤੀਸਰਾ ਜੀ।
ਸੂਆ ਤੀਸਰਾ। ਵੀਰ ਜੀ ਖੋਲਿਓ ਮਾੜਾ ਇਹਨੂੰ। ਲੋ ਕਿਸਾਨ ਵੀਰੋ, ਮੱਝ ਪੂਰੀ ਟੌਪ ਦੀ ਹੈ, ਭਾਰੀ ਹੈ, ਸਰੀਰ ਭਾਰਾ ਮੱਝ ਦਾ, ਲੰਮਾ ਨਿਖੜਵਾਂ ਥਣ, ਹਵਾਨਾ ਬਿਲਕੁਲ ਝੋਟੀ ਦਾ ਸਾਫ਼ ਆ, ਗੁੰਦਵਾ ਸਰੀਰ ਆ ਝੋਟੀ ਦਾ। ਵੀਰ ਜੀ ਮੁੱਲ ਕੀ ਕਰਦੇ ਆਪਾਂ ਦਾ?
ਮੁੱਲ 90,000 ਰੁਪਇਆ ਜੀ।
90,000 ਵਿੱਚੋਂ ਕੋਈ ਮਾਣ ਤਾਣ?
ਹੋ ਜੂ ਮੌਕੇ ਤੇ ਜੀ।
ਠੀਕ ਹੈ ਜੀ, ਠੀਕ ਹੈ ਜੀ। ਆ 2 ਨੰਬਰ ਤੇ ਆਓ। ਇਹ ਵੀਰ ਜੀ ਕਿੰਨਾ ਸੂਆ ਜੀ?
ਇਹਦਾ ਦੂਸਰਾ ਸੂਆ ਜੀ।
ਦੂਸਰਾ ਸੂਆ। ਤੇ ਸੂਈ ਕਦੋਂ ਮੱਝ?
ਕੱਲ੍ਹ ਹੀ ਸੂਈਆਂ ਜੀ।
ਕੱਲ੍ਹ ਹੀ ਹੈ। ਬੌਲੇ ਜੇ ਰਾਤ ਸੂਈ ਢਾਲੀ।
ਆਹ ਰਾਤ ਸੂਈ ਆ ਢਾਲੀ, ਆਹ ਕੱਲ੍ਹ ਸਵੇਰੇ।
ਠੀਕ ਹੈ ਜੀ। ਤੇ ਬੌਲਾ ਕਿੰਨਾ ਵੀਰ ਜੀ ਇਹਨਾਂ ਦਾ?
ਬੋਲਾ ਨਾ ਥੱਲੇ ਹੋਊਗਾ 7-8 ਕਿਲੋ।
7-8 ਕਿਲੋ। ਵੇਖੋ ਕਿਸਾਨ ਵੀਰੋ, ਕੁੰਡੀ ਬਿਲਕੁਲ ਚੂਰ, ਇੱਕ ਰੰਗ ਕਾਲੀ ਜਮਾ ਝੋਟੀ ਹੈ।
ਢਿੱਲੀਆਂ ਹੋ ਗਈਆਂ ਜੀ।
ਥੋੜ੍ਹਾ ਜਿਹਾ ਇਹਨੂੰ ਬੁਖਾਰ ਆ, ਮਾਲ ਵਿੱਚੋਂ ਝੋਟੀ ਆਈ ਹੈ, ਥੋੜ੍ਹੀ ਜਿਹੀ ਥਕਾਵਟ ਮਹਿਸੂਸ ਕਰਦੀ ਹੈ। ਕਾਲੀ ਸ਼ਾਹ ਬਿਲਕੁਲ ਕੱਟੀ ਇਹਦੀ। ਕੱਟੀ ਕੱਟਾ ਵੀਰ ਜੀ ਦਾ? ਕੱਟਾ ਵੀਰ ਜੀ ਦਾ, ਸੌਰੀ। ਚਲੋ ਕੋਈ ਨਹੀਂ, ਬੰਦ ਬੰਦ।
ਇੱਕ ਰੰਗ ਕਾਲੀ ਜਮਾ ਝੋਟੀ ਹੈ। ਬਾਕੀ ਕਿਸਾਨ ਵੀਰੋ, ਚੈੱਕ ਪਾਸ ਤੁਸੀਂ ਆਪ ਕਰਨੀ ਆ। ਥਣ ਹਵਾਨਾ ਬਿਲਕੁਲ ਤੁਹਾਡੇ ਸਾਹਮਣੇ ਆ। ਗਰੰਟੀ ਫੁੱਲ ਆ ਮੱਝਾਂ ਦੀ। ਕੋਈ ਥਣ 'ਚ ਨੁਕਸ ਹੋਵੇ ਤਾਂ ਵੀਰ ਆਪ ਜ਼ਿੰਮੇਵਾਰ ਆ। ਵੀਰ ਜੀ, ਕੀ ਮੁੱਲ ਕਰਦੇ ਨੇ ਮੈਂ ਝੋਟੀ ਦਾ?
ਉਹਨਾਂ ਦੇ 90 90 ਕਰਦੇ ਆ।
ਤਿੰਨਾਂ 90 90 ਹਜ਼ਾਰ ਰੁਪਇਆ। ਠੀਕ ਹੈ ਜੀ। ਇਹਦੀ ਕੀ ਡਿਟੇਲ ਵੀਰ ਜੀ?
ਹਾਂਜੀ।
ਇਹਦੀ ਡਿਟੇਲ ਕੀ ਹੈ?
ਝੋਟੀ ਦੀ?
ਆ ਬਾਈ ਜੀ।
ਇਹ ਉਹਦੀ 14 ਕਿਲੋ ਦੀ ਗਰੰਟੀ।
14 ਕਿਲੋ। ਸੂਆ ਕਿੰਨਵਾਂ ਏ?
ਸੂਆ ਤੀਸਰਾ ਜੀ।
ਸੂਆ ਤੀਸਰਾ। ਕਿਸਾਨ ਵੀਰੋ, ਬਿਲਕੁਲ ਥਣ ਹਵਾਨਾ ਸਾਫ, ਨਿਖੜਵਾ ਇਹਦਾ ਵੀ ਥਣ ਆ, ਬਿਲਕੁਲ ਸੋਹਣਾ ਥਣ ਲੱਗਾ ਇਹਨੂੰ, ਭਰਵਾਂ ਹਵਾਨਾ, ਭਾਰੇ ਸਰੀਰ ਦੀ ਝੋਟੀ ਹੈ। ਲਓ ਵੀਰ ਜੀ। ਵੀਰ ਜੀ, ਇਹਦੇ ਮਗਰ ਕੀ ਆ?
ਇਹਦੇ ਕੱਟੀ ਹੈ।
ਕੱਟੀ ਆ। ਇਹ ਪਰਸੋਂ ਸੂਈ ਆ?
ਇਹ ਵੀ ਕੱਲ ਹੀ।
ਕੱਲ ਸੂਈ ਹੈ ਜੀ।
ਕੱਲ ਦੋਵੇਂ ਸੂਈਆਂ ਝੋਟੀ ਦੀ।
ਦੋਵੇਂ ਸੂਈਆਂ ਕੱਲ ਜੀ। ਠੀਕ ਹੈ ਜੀ। 90 90 ਹਜ਼ਾਰ ਮੁੱਲ ਆ, ਵਿੱਚੋਂ ਮਾਣ ਤਾਣ ਕਰਨਗੇ। ਓਕੇ ਵੀਰ ਜੀ, ਮਿਹਰਬਾਨੀ ਜੀ।